ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਛੱਕੀ ਜਿਹੜੇ ਨੌਜਵਾਨ ਲੱਗਦੇ ਸੀ ਉਹ ਤੋਂ ਕੋਲੋਂ ਗੁਜ਼ਰੇ ਤਾਂ ਉਹਨੇ ਜਿਹੜੀ ਇਨਫੋਰਮੇਸ਼ਨ ਸੀ ਆਪਣੇ ਰਿਪੋਰਟ ਦੇ ਐਸ ਐਚ ਓ ਇਨਸਪੈਕਟਰ ਬਲਵਿੰਦਰ ਸਿੰਘ ਭੁੱਲਰ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇਨਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਜ਼ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮੁਲਾਜ਼ਮ ਐਂਡ ਪਲੱਸ ਇੱਕ ਚੌਂਕੀ ਇਨਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ ਆਪਣੇ ਐਸਆਈ ਬੁਟਾ ਰਣ ਕੋਸ ਹੀ ਉਹਦੇ ਵਿੱਚ ਐਂਡ ਇੱਕ ਆਪਣੇ ਜਿਹੜਾ ਇਨਚਾਰਜ ਮਲਸੀਆਂ ਦੀ ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਨਿਕਲੇ ਤਾਂ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਰੀਬ ਪਾਉਣੇ ਕਿ 5 ਵਜੇ ਮਿਲਦੀ ਆ ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਜ਼ ਨੂੰ ਡੀਐਸਪੀ ਓਂਕਾਰ ਸਿੰਘ ਬਰਾੜ ਜਿਹੜੇ ਡੀਐਸਪੀ ਸ਼ਾਹਕੋਟ ਸਬਡਿਵੀਜ਼ਨ ਹੈ ਉਹਨਾਂ ਨੂੰ ਇਨਫਾਰਮ ਕੀਤਾ ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਬਜੀਤ ਰਾਏ ਨੂੰ ਇਨਫੋਰਮ ਕੀਤਾ ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ ਤਾਂ 4:00 ਕ 6:00 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਂਦੇ ਆ ਤਾਂ ਇੱਥੇ ਇੱਕ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ ਦਾ 6:30 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁਜਰਾ ਅੰਡਰ ਬ੍ਰਿਜ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ ਉਹਦੇ ਨੇੜੇ ਬਾਜਵਾ ਕਲਾ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾ ਹੋ ਗਿਆ ਦਾ ਇਨਸਪੈਕਟਰ ਐਸ ਐਚਓ ਬਲਵਿੰਦਰ ਸਿੰਘ ਛਾਗੋਟ ਜਿਹੜੇ ਹੈਗੇ ਇਹਨਾਂ ਦੀ ਗੱਡੀ ਅੱਗੇ ਸੀ ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਵੱਲੋਂ ਜਿਹੜੀ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ ਮਾਰ ਦੇਣ ਦੀ ਨੀਤ ਦੇ ਨਾਲ ਇਹਨਾਂ ਦੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਵਾਟ ਇਹਨਾਂ ਨੇ ਆਪਣਾ ਜਿਹੜਾ ਬਚਾ ਕੀਤਾ ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਪੁਰਸ਼ ਸੀ ਉਹਨਾਂ ਤੇ ਜਿਹੜੀ ਹੈਗੀ ਹੈ ਇੰਜਰਡ ਹੋਏ ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ ਇੱਕ ਦੇ ਖੱਬੇ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਜਿੰਨਾਂ ਦਾ ਨਾਮ ਪਤਾ ਪੁੱਛਿਆ ਗਿਆ ਇੱਕ ਦਾ ਜਿਹੜਾ ਹੈਗਾ ਨਾਮ ਅਜੀਤ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਈਆਂ ਦਾ ਰਹਿਣ ਵਾਲਾ ਹੈ ਜਿਹੜਾ ਅਜੀਤ ਬਾਬਾ ਜਿਹੜਾ ਹੈਗਾ ਨੌਰਵਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਦੋੜਾ ਕਲਾ ਪਿੰਡ ਪਿੰਦਾ ਉੱਥੇ ਦਾ ਰਹਿਣ ਵਾਲਾ ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ ਅਜੇ ਪਾਪਾ ਤੋਂ 65 ਆਪਾਂ 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲਖਾ ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨੋਂ ਤੋਂ ਜਿਹੜੇ ਹੈਗੇ ਨੇ 32 ਬੋਰ ਦੇ ਜਿਹੜੇ ਪਿਸਟਲ ਹੈਗੇ ਨੇ ਉਹ ਰਿਕਵਰ ਹੋਇਆ ਤਾਂ ਜਿਹਨਾਂ ਦੇ ਵਿੱਚ 32 ਬੋਰ ਦੇ ਪਿਸਟਲ ਪਲੱਸ ਲਾਈਵ ਕਾਰਟਿਜ ਨੇ ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਆ ਇਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਨਕੋਦਰ ਸ਼ਿਫਟ ਕੀਤਾ ਉੱਥੇ ਐਡਮਿਟ ਕਰਾਇਆ ਐਂਡ ਜਿਹੜੀ ਮੌਕੇ ਦੇ ਉੱਪਰ ਆ ਕੇ ਸਾਰੀ ਜਿਹੜੀ ਸਾਡੀਆਂ ਟੀਮਸ ਆਈਆਂ ਬਾਕੀ ਹੋਰ ਕੀ ਇਹਨਾਂ ਦੇ ਨਾਲ ਕੌਣ ਸੀ ਅੱਗੇ ਪਿਛੋਂ ਕਿੱਥੋਂ ਆ ਰਹੇ ਸੀ ਕੀ ਵਾਰਦਾਤ ਨੂੰ ਇਹਨਾਂ ਨੇ ਇੰਜਾਮ ਦੇਣਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਤਾਂ ਐਸਪੀ ਡੀ ਸਾਡੇ ਸਰਵਜੀਤ ਰਾਏ ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ ਟੀਮਾਂ ਜਿਹੜੀਆਂ ਹੈਗੀਆਂ ਨੇ ਲੱਖ ਲੱਖ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ ਹੋਈਆਂ ਸਰ ਇਹਨਾਂ ਉੱਤੇ ਕੋ ਪਹਿਲਾਂ ਵੀ ਮਾਮਲੇ ਦਰਜ ਹੈ ਜੀ ਇਹਨਾਂ ਦੇ ਉੱਪਰ ਜਿਹੜੇ ਜਿੰਨੀ ਕੁ ਮੁੱਢਲੀ ਪੁੱਛ ਗਏ ਸੀ ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ ਬਾਅਦੇ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਰौती ਮੰਗਣ ਦੇ ਕੇਸ ਦਰਜ ਹੈਗੇ ਆਂ ਐਂਡ ਪਲਸ ਐਕਸਟੋਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ ਹੀ ਨਹੀਂ ਇਸ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਆ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਸ਼ ਜਿਹੜੇ ਹੈਂਡਲਰ ਹੈਗੇ ਆ ਜਿਨ੍ਹਾਂ ਦੇ ਕਹਿਣ ਤੇ ਉਫਰੇ ਲੋਕਾਂ ਨੂੰ ਡਰਾਉਂਦੇ ਤਾਂ ਮਗਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਆ ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋਗਾ ਜਿਹੜਾ ਹੈਗਾ ਫੋਕੀਵਾਲ ਪਿੰਡ ਤੋਂ ਹੈਗਾ ਉਹ ਬੈਠਾ ਹੈਗਾ ਇੱਕ ਜਿਹੜਾ ਜਰਮਨਜੀਤ ਹੈਗਾ ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ ਜੋ ਇਹਨਾਂ ਨੇ ਦੱਸਿਆ ਉਹਨਾਂ ਦੇ ਬੰਦੇ ਹੈਗੇ ਬਾਕੀ ਇਹਨਾਂ ਦੇ ਐਕਸਟੋਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਦੇ ਜਾਂ ਜਿਹੜੇ ਗੋਲੀਆਂ ਚਲਾਉਂਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਹੀਆਂ ਥਾਣੇ ਦੇ ਵਿੱਚ ਵੀ ਨੇ ਉਹਨਾਂ ਦੇ ਵਿੱਚ ਵੀ ਵਾਂਟਡ ਨੇ ਅਡਸ਼ਾ ਕੋਟ ਏਰੀਏ ਦੇ ਵਿੱਚ ਵੀ ਇਹਨਾਂ ਦੇ ਜੋ ਇਸ ਦਰਜ ਹੈਗੇ ਨੇ ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ ਠੀਕ ਹੈ ਏਰੀਆ 'ਚ ਪਹਿਲਾਂ ਵੀ ਇਸ ਤਰ੍ਹਾਂ ਦਾ ਇਹ ਇਸ ਏਰੀਆ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਇਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਬਾਹਰ ਬੈਠੇ ਨੇ ਇਹ ਇਹਨਾਂ ਦੀ ਹੁਣ ਜਦੋਂ ਮਜੀਦ ਪੁੱਛ ਕੇ ਜੀ ਕੀਤੀ ਜਾਏਗੀ ਤਾਂ ਉਹਦੇ ਵਿੱਚ ਆਏਗਾ ਕਿ ਬਾਹਰ ਜਿਹੜੇ ਉਹਨਾਂ ਦੇ ਕਹਿਣ ਦੇ ਉੱਪਰ ਹੋ ਰਹੇ ਇਹਨਾਂ ਨੇ ਕਿਹੜੇ-ਕਿਹੜੇ ਏਰੀਆ ਦੇ ਵਿੱਚ ਕਿਉਂਕਿ ਜਿਹੜਾ ਕ੍ਰਾਈਮਨਲ ਹੁੰਦਾ ਉਹਨੇ ਕੋਈ ਏਰੀਆ ਨਹੀਂ ਹੁੰਦਾ ਉਹ ਕਿਤੇ ਵੀ ਕ੍ਰਾਈਮ ਕਰਦਾ ਤਾਂ ਕਿਸ-ਕਿਸ ਏਰੀਆ 'ਚ ਆਪਰੇਟ ਕਰਦੇ ਸੀ ਕੀ ਇਹਨਾਂ ਨੇ ਕਿਸ-ਕਿਸ ਤੋਂ ਫਰੋਤੀ ਦੀਆਂ ਜਿਹੜੀਆਂ ਹੋਰ ਵਾਰ ਦਾ ਤਾਂ ਘਟਰਾਵਾ ਕੀਤੀ ਆ ਤਾਂ ਉਹ ਬਾਅਦ ਦੇ ਵਿੱਚ ਅਸੀਂ ਤਤੀਸ਼ ਦੇ ਵਿੱਚ ਸਾਰਾ ਅਪਡੇਟ ਕਰਕੇ ਫਿਰ ਅਪਡੇਟ ਕੀਤਾ ਜਾ